ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਅਸੀਂ ਆਪ ਜੀ ਨਾਲ ਸਮਾਜਿਕ ਗਤੀਵਿਧੀਆਂ, ਸਮਾਜ ਭਲਾਈ ਦੇ ਕੰਮਕਾਰ ਆਪ ਜੀ ਨਾਲ ਤਕਰੀਬਨ ਸਾਂਝੇ ਕਰਦੇ ਰਹਿੰਦੇ। ਸੋ ਇਸੇ ਲੜੀ ਤਹਿਤ ਪੀਐਮ ਸ੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮਹਿਲਾ ਚੌਕ ਵਿਖੇ ਮਹਿਲਾ ਚੌਕ ਦੇ ਉੱਘੇ ਸਮਾਜ ਸੇਵੀ, ਖੇਡ ਪ੍ਰੇਮੀ ਸਰਦਾਰ ਜਸਬੀਰ ਸਿੰਘ ਜੀ ਜੇਜੀ ਅਤੇ ਇੰਚਾਰਜ ਪ੍ਰਿੰਸੀਪਲ ਪ੍ਰੇਮਿੰਦਰ ਕੁਮਾਰ ਜੀ ਲੌਂਗੋਵਾਲ ਦੀ ਪ੍ਰੇਰਨਾ ਸਦਕਾ N R I youth club Mehlan ਚੌਕ ਦੇ ਆਗੂ ਸਰਦਾਰ ਗੁਰਵਿੰਦਰ ਸਿੰਘ ਜੀ ਝਿੰਜਰ ਦੀ ਅਗਵਾਈ ਵਿੱਚ ਪੀਐਮ ਸ੍ਰੀ ਸਰਕਾਰੀ ਸੀਨੀਅਰ ਸੈਕੰਡਰੀ ਮਹਿਲਾ ਚੌਕ ਦੇ ਵਿਹੜੇ ਵਿੱਚ ਬੱਚਿਆਂ ਲਈ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਸਮਾਗਮ ਕਰਾਇਆ ਗਿਆ। ਸੋ ਇਸ ਸਮਾਗਮ ਦੇ ਵਿੱਚ N R I youth club ਵੱਲੋਂ ਪਹਿਲੀ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਦੇ ਬੱਚਿਆਂ ਤੱਕ ਤਕਰੀਬਨ ਪੰਜ ਸੌ ਪੰਜਾਹ ਦੇ ਕਰੀਬ ਠੰਡ ਤੋਂ ਬਚਣ ਲਈ ਜਰਸੀਆਂ ਵੰਡੀਆਂ ਗਈਆਂ। ਸੋ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਬਹੁਤ ਹੀ ਵਧੀਆ ਉਪਰਾਲਾ ਹੈ N R I youth club Mehlan ਚੌਕ ਦਾ। ਇਸ ਸਮਾਗਮ ਦੇ ਵਿੱਚ ਸਰਦਾਰ ਪੁਨਰਵੀਰ ਸਿੰਘ ਜੀ ਸੀਬੀਆ, ਪਿੰਡ ਮਹਿਲਾ ਮਾਡਲ ਟਾਊਨ ਦੇ ਸਰਪੰਚ ਗੁਰਦੀਪ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਪੁੱਜੇ। ਇਹਨਾਂ ਤੋਂ ਇਲਾਵਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜਬਾ ਦੇ ਸਰਦਾਰ ਹਰਜੀਤ ਸਿੰਘ ਜੀ ਮਹਿਲਾ ਆਪਣੇ ਸਾਥੀਆਂ ਸਮੇਤ ਵਿਸ਼ੇਸ਼ ਤੌਰ ਤੇ ਉਹਨਾਂ ਨੇ ਵੀ ਹਾਜ਼ਰੀ ਲਗਵਾਈ। ਸੋ ਪੂਰਾ ਪ੍ਰੋਗਰਾਮ ਬੜਾ ਸਾਨਮੱਤਾ ਰਿਹਾ। ਪ੍ਰਾਇਮਰੀ ਸਕੂਲ ਅਤੇ ਹਾਈ ਸਕੂਲ ਦੇ ਬੱਚਿਆਂ ਸਮੇਤ ਜੋ ਅਧਿਆਪਕ ਸਹਿਬਾਨ ਸੀ, ਉਹਨਾਂ ਨੇ ਵੀ ਆਪਣੀਆਂ ਸੇਵਾਵਾਂ ਦਿੱਤੀਆਂ, ਆਪਣੀਆਂ ਹਾਜ਼ਰੀਆਂ ਲਗਵਾਈਆਂ। ਸੋ ਬਿਨਾਂ ਦੇਰ ਕੀਤੇ ਆਪਾਂ ਪੂਰੀ ਗਰਾਊਂਡ ਰਿਪੋਰਟ ਦੇਖਦੇ ਹਾਂ। ਸੋ ਇਸ ਉਮੀਦ ਦੇ ਨਾਲ ਕਿ ਇਸ ਤਰ੍ਹਾਂ ਦੀਆਂ ਵੀਡੀਓ ਸਾਡੇ ਸਮਾਜ ਦੇ ਵਿੱਚ ਆਪਣਾ ਪ੍ਰਭਾਵ ਛੱਡਦੀਆਂ ਰਹਿਣ ਤੇ N R I youth club Mehlan ਚੌਕ ਵਾਂਗੂ ਬਾਕੀ ਹੋਰ ਵੀ ਜੋ ਕਲੱਬ ਨੇ ਇਸ ਤਰ੍ਹਾਂ ਦੀਆਂ ਜੋ ਗਤੀਵਿਧੀਆਂ ਸੇਵਾ ਭਾਵਨਾਵਾਂ ਦੇ ਨਾਲ ਕਰਦੇ ਰਹਿਣ। ਸੋ ਬਿਨਾਂ ਦੇਰ ਕੀਤੇ ਦੇਖਦੇ ਹਾਂ ਆਪਾਂ ਪੂਰਾ ਪ੍ਰੋਗਰਾਮ।
ਸਤਿਕਾਰਯੋਗ ਸਨਮਾਨਿਤ ਸ਼ਖਸੀਅਤਾਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੀਆਂ ਨੇ, ਉਹਨਾਂ ਸਾਰਿਆਂ ਨੂੰ ਸਕੂਲ ਸਟਾਫ ਦੀ ਤਰਫ ਤੋਂ, ਪ੍ਰਿੰਸੀਪਲ ਮੈਡਮ ਦੀ ਤਰਫ ਤੋਂ ਹਾਰਦਿਕ ਜੀ ਆਇਆਂ ਆਖਿਆ ਜਾਂਦਾ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਇਸ ਸੰਸਥਾ ਤੋਂ ਕਈ ਸਾਲ ਪਹਿਲਾਂ ਸਿੱਖਿਆ ਗ੍ਰਹਿਣ ਕਰਕੇ ਸੱਤ ਸਮੁੰਦਰੋਂ ਪਾਰ ਵਿਦੇਸ਼ੀ ਧਰਤੀ ਦੇ ਉੱਤੇ ਆਪਣੀ ਮਿਹਨਤ ਦੀ ਕਮਾਈ ਕਰ ਰਹੇ ਸਾਡੇ ਪੁਰਾਣੇ ਵਿਦਿਆਰਥੀ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਸੰਸਥਾ ਦੇ ਵਿਦਿਆਰਥੀਆਂ ਪ੍ਰਤੀ, ਸੰਸਥਾ ਦੀ ਬਿਲਡਿੰਗ ਪ੍ਰਤੀ ਸਮੇਂ-ਸਮੇਂ ਤੇ ਜਿਹੜਾ ਮੋਹ ਹੈ ਉਹ ਜਾਗਦਾ ਰਹਿੰਦਾ ਹੈ। ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹੂੰਗਾ ਗੁਰਵਿੰਦਰ ਸਿੰਘ, ਜਿਹੜਾ ਸਾਡੇ ਵਿਚਕਾਰ ਹਾਜ਼ਰ ਹੈ, ਗੁਰਵਿੰਦਰ ਝਿੰਜਰ, ਜਸਵੀਰ ਸਿੰਘ ਜੇਜੀ ਹੋਰਾਂ ਦੇ ਰਾਹੀਂ ਕਿਵੇਂ ਨਾ ਕਿਵੇਂ ਇਸ ਨੇ ਸਾਡੇ ਨਾਲ ਸੰਪਰਕ ਸਾਧਿਆ ਕਿ ਸਰ, ਜੇ ਸਕੂਲ ਵਾਸਤੇ ਕੋਈ ਜ਼ਰੂਰਤ ਹੋਵੇ, ਸਕੂਲ ਦੀ ਕੋਈ ਲੋੜ ਹੋਵੇ। ਸਕੂਲ ਇੱਕ ਅਜਿਹੀ ਸੰਸਥਾ ਹੈ ਜਿਸ ਦੀਆਂ ਲੋੜਾਂ ਕਦੇ ਵੀ ਪੂਰੀਆਂ ਨਹੀਂ ਹੋ ਸਕਦੀਆਂ। ਸਮੇਂ-ਸਮੇਂ ਤੇ ਜਿਹੜਾ ਮੋਹ ਹੈ ਉਹ ਜਾਗਦਾ ਰਹਿੰਦਾ ਹੈ। ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹੂੰਗਾ ਗੁਰਵਿੰਦਰ ਸਿੰਘ, ਜਿਹੜਾ ਸਾਡੇ ਵਿਚਕਾਰ ਹਾਜ਼ਰ ਹੈ, ਗੁਰਵਿੰਦਰ ਝਿੰਜਰ। ਜਸਵੀਰ ਸਿੰਘ ਜੇਜੀ ਹੋਰਾਂ ਦੇ ਰਾਹੀਂ ਕਿਵੇਂ ਨਾ ਕਿਵੇਂ ਇਸ ਨੇ ਸਾਡੇ ਨਾਲ ਸੰਪਰਕ ਸਾਧਿਆ ਕਿ ਸਰ, ਜੇ ਸਕੂਲ ਵਾਸਤੇ ਕੋਈ ਜ਼ਰੂਰਤ ਹੋਵੇ, ਸਕੂਲ ਦੀ ਕੋਈ ਲੋੜ ਹੋਵੇ। ਸਕੂਲ ਇੱਕ ਅਜਿਹੀ ਸੰਸਥਾ ਹੈ ਜਿਸ ਦੀਆਂ ਲੋੜਾਂ ਕਦੇ ਵੀ ਪੂਰੀਆਂ ਨਹੀਂ ਹੋ ਸਕਦੀਆਂ। ਸਮੇਂ-ਸਮੇਂ ਤੇ ਵਿਦਿਆਰਥੀਆਂ ਦੀ ਲੋੜ, ਅਧਿਆਪਕਾਂ ਦੀ ਲੋੜ, ਬੱਚਿਆਂ ਦੀਆਂ ਲੋੜਾਂ ਨੇ ਜਿਹੜੀਆਂ ਉਹ ਨਵੀਆਂ-ਨਵੀਆਂ ਪੈਦਾ ਹੁੰਦੀਆਂ ਰਹਿੰਦੀਆਂ ਨੇ। ਉਹ ਲੋੜਾਂ ਦੀ ਪੂਰਤੀ ਭਾਵੇਂ ਸਰਕਾਰ ਕਰਦੀ ਹੈ, ਪਰੰਤੂ ਫਿਰ ਵੀ ਸਾਰੀਆਂ ਲੋੜਾਂ ਨੇ ਜਿਹੜੀਆਂ ਉਹ ਸਰਕਾਰ ਪੂਰੀਆਂ ਨਹੀਂ ਕਰ ਸਕਦੀ, ਜਿਸ ਦੇ ਲਈ ਸਾਨੂੰ ਸਾਡੇ ਇਸ ਨਗਰ ਦੇ ਉੱਤੇ ਮਾਣ ਹੈ ਕਿ ਸਾਰੇ ਨਗਰ ਨੇ ਰਲ ਕੇ ਜਿਹੜੀ ਸ਼ਾਨਦਾਰ ਬਿਲਡਿੰਗ ਹੈ ਉਹ ਉਸਾਰੀ ਕੀਤੀ ਹੈ। ਮੈਂ ਉਸ ਦੇ ਅਤੀਤ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਵੀ ਉਹ ਕਿਸ ਤਰ੍ਹਾਂ, ਕਿਸ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਅਸੀਂ ਉਹ ਪੈਸਾ ਸੀ ਜਿਹੜਾ ਜਸਵੀਰ ਸਿੰਘ ਹੋਰਾਂ ਦੇ ਰਾਹੀਂ ਪ੍ਰਾਪਤ ਕੀਤਾ ਤੇ ਕੋਸ਼ਿਸ਼ ਕੀਤੀ ਕਿ ਉਸ ਪੈਸੇ ਦੇ ਨਾਲ ਅਸੀਂ ਵਧੀਆ ਤੋਂ ਵਧੀਆ ਬਿਲਡਿੰਗ ਹੈ ਜਿਹੜੀ ਉਹ ਤਿਆਰ ਕਰ ਸਕੀਏ। ਤੇ ਮੈਂ ਇੱਕ ਵਾਰ ਫੇਰ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਜਿਹੜੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਹਰਜੀਤ ਸਿੰਘ ਜੀ, ਜਿਹੜੇ ਇਸ ਨਗਰ ਦਾ ਨਾਂ ਪੂਰੇ ਕਿਸਾਨ ਯੂਨੀਅਨ ਦੇ ਵਿੱਚ ਗੂੰਜਦਾ ਹੈਗਾ, ਗੁਰਸੇਵ ਸਿੰਘ ਸੋਹੀ ਜੀ, ਅਮਨਦੀਪ ਸਿੰਘ ਸੋਹੀ, ਸਰਦਾਰ ਜਗਜੀਤ ਸਿੰਘ ਜੀ ਸੇਖੋਂ, ਜਗਦੀਪ ਸਿੰਘ ਜੀ ਘੁਮਾਣ, ਦਰਸ਼ਨ ਸਿੰਘ ਜੀ, ਕੁਲਦੀਪ ਸਿੰਘ ਮਾਨ, ਨਾਜ਼ਰ ਸਿੰਘ ਜੀ ਝੱਲੀ, ਜਿਹੜੇ ਸਾਡੀ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਨੇ। ਇਹਨਾਂ ਦੇ ਨਾਲ ਹੀ ਸਰਦਾਰ ਫਤਿਹ ਸਿੰਘ ਜੀ, ਯਾਦਵਿੰਦਰ ਸਿੰਘ ਜੀ, ਬੇਅੰਤ ਸਿੰਘ ਜੀ, ਹਰਜੀਤ ਸਿੰਘ ਜੀ, ਇਹ ਹੋਰ ਸ਼ਖਸੀਅਤਾਂ ਜਿਹੜੀਆਂ ਵੱਖ-ਵੱਖ ਵਿਦਿਆਰਥੀ ਸਾਡੇ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਇਸ ਸਮੇਂ ਹਾਜ਼ਰ ਨੇ ਤੇ ਕੁਝ ਕੁ ਨੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜੇ ਅੱਜ ਸਾਰੇ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਦੇ ਵਿਦਿਆਰਥੀਆਂ ਨੂੰ ਜਰਸੀਆਂ ਦੀ ਵੰਡ ਕੀਤੀ ਜਾਣੀ ਹੈ। ਸਾਡੇ ਵਿਚਕਾਰ ਸਰਦਾਰ ਪੁਨਰਵੀਰ ਸਿੰਘ ਜੀ ਸਿਵਿਆ, ਜਿਨ੍ਹਾਂ ਦਾ ਇਸ ਸੰਸਥਾ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਇਹਨਾਂ ਨੇ ਆਪਣੇ ਸਤਿਕਾਰਯੋਗ ਦਾਦੀ ਜੀ ਦੀ ਯਾਦ ਦੇ ਵਿੱਚ ਇਹ ਬਿਲਡਿੰਗ ਸੀ ਜਿਹੜੀ ਉਸਾਰੀ ਕੀਤੀ ਸੀ, ਉਸ ਦੇ ਵਿੱਚ ਬਹੁਤ ਵੱਡੀ ਸਾਡੀ ਵਿੱਤੀ ਮਦਦ ਕੀਤੀ ਸੀ, ਜਿਸ ਦੀ ਬਦੌਲਤ ਅਸੀਂ ਇਹ ਬਿਲਡਿੰਗ ਉਸਾਰਨ ਦੇ ਵਿੱਚ ਸਫਲ ਹੋਏ ਸੀਗੇ। ਤੇ ਐਨ ਆਰ ਆਈ ਵਿਦਿਆਰਥੀ ਜਿਹੜੇ ਸਾਡੇ, ਜਿਨ੍ਹਾਂ ਨੇ ਅੱਜ ਦਾ ਜਿਹੜਾ ਇਹ ਤਸ਼ੱਦਦ ਕੀਤਾ ਹੈਗਾ, ਕਿ ਸਾਰੇ ਬੱਚਿਆਂ ਨੂੰ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਦੇ ਬੱਚਿਆਂ ਨੂੰ ਅਸੀਂ ਜਰਸੀਆਂ ਨੇ ਜਿਹੜੀਆਂ ਉਹ ਸਰਦੀ ਦੇ ਵਿੱਚ ਦੇ ਸਕੀਏ। ਗੁਰਧਿਆਨ ਧਾਲੀਵਾਲ, ਗੁਰਵਿੰਦਰ ਝਿੰਜਰ, ਹਰਵਿੰਦਰ ਸਿੰਘ ਖਰਾ, ਗੁਰਤੇਜ ਸਿੰਘ ਝੱਲੀ, ਕੁਲਵਿੰਦਰ ਸਿੰਘ ਸਰਾਓ, ਹੈਰੀ ਦੁਲਟ, ਹਰਵਿੰਦਰ ਢਿੱਲੋਂ, ਨਰਵਿੰਦਰ ਮਾਨ, ਮਾਲਵਿੰਦਰ ਸਿੰਘ ਸਰਾਓ, ਨਾਰ ਸਿੰਘ ਸਰਾਓ, ਮਨੀ ਮਾਨ, ਸੁਖਨ ਢਿੱਲੋਂ, ਜੱਗੀ ਕੈਨੇਡਾ, ਜਸ਼ਨ ਧਾਲੀਵਾਲ, ਇਹ ਸਾਰੇ ਜਿਹੜੇ ਸੱਜਣ ਨੇ ਅੱਜ ਦੀ ਇਸ ਜਿਹੜੀ ਮਦਦ ਹੈ ਵਿਦਿਆਰਥੀਆਂ ਦੀ ਉਸ ਦੇ ਵਿੱਚ ਸ਼ਾਮਲ ਹੋਏ ਨੇ। ਅਸੀਂ ਸਮੂਹ ਸਟਾਫ ਦੀ ਤਰਫ ਤੋਂ, ਸਾਰੇ ਵਿਦਿਆਰਥੀਆਂ ਦੀ ਤਰਫ ਤੋਂ, ਪ੍ਰਿੰਸੀਪਲ ਮੈਡਮ ਦੀ ਤਰਫ ਤੋਂ ਉਹਨਾਂ ਦਾ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੀ ਦੂਰ ਬੈਠ ਕੇ ਵੀ ਆਪਣੀ ਸੰਸਥਾ ਦੇ ਨਾਲ ਆਪਦਾ ਮੋਹ ਹੈ ਜਿਹੜਾ ਉਹ ਕਾਇਮ ਰੱਖਿਆ। ਤੇ ਮੈਂ ਬੇਨਤੀ ਕਰਦਾ ਸਰਦਾਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਰੁਝੇਵੇਂ ਵੀ ਨੇ, ਕਿਉਂਕਿ ਕਹਿ ਰਹੇ ਸੀ ਵੀ ਕਿਸੇ ਮੀਟਿੰਗ ਰੱਖੀ ਹੋਈ ਹੈ, ਕਿ ਸਿਰਫ ਥੋੜ੍ਹੇ ਜਿਹੇ ਸਮੇਂ ਦੇ ਲਈ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ ਤੇ ਵਿਦਿਆਰਥੀ ਨੇ ਜਿਹੜੇ ਆਪਣੇ ਨਾਲ ਜੁੜੇ ਨੇ, ਇਸ ਨਗਰ ਦੇ ਨੇ, ਉਹਨਾਂ ਦਾ ਧੰਨਵਾਦ ਵੀ ਕਰਨਗੇ। ਸਰਦਾਰ ਹਰਜੀਤ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ, ਸਾਡੇ ਨਗਰ ਦੀਆਂ ਸ਼ਖਸੀਅਤਾਂ ਜਿਹੜੀਆਂ ਇੱਧਰ ਸਾਡੇ ਨਾਲ ਮੰਚ ਦੇ ਉੱਤੇ ਸੁਸ਼ੋਭਿਤ ਨੇਗੀਆਂ, ਪਿਆਰੇ ਬੱਚਿਓ, ਅੱਜ ਦਾ ਜਿਹੜਾ ਫੰਕਸ਼ਨ ਹੈਗਾ ਇਹ ਸਾਡੇ ਐਨ ਆਰ ਆਈ ਛੋਟੇ ਭਰਾਵਾਂ ਵੱਲੋਂ, ਸਾਡੇ ਬੱਚਿਆਂ ਵੱਲੋਂ ਜੋ ਇੱਕ ਉਦਮ ਕੀਤਾ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਸ਼ਲਾਘਾਯੋਗ ਕਦਮ। ਸਾਡੀ ਉਸ ਐਨ ਆਰ ਆਈ ਟੀਮ ਦੇ ਬੱਚੇ ਜਿਨ੍ਹਾਂ ਦੇ ਵਿਸ਼ੇਸ਼ ਤੌਰ ਦੇ ਉੱਤੇ ਉਹ ਸਾਰੇ ਹਾਜ਼ਰ ਵੀ ਨੇ, ਕਈ ਜਿਹੜੇ ਉਹ ਸਾਡੇ ਭਰਾ ਵਿਦੇਸ਼ ਦੀ ਧਰਤੀ ਉੱਤੋਂ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਨਹੀਂ ਪਹੁੰਚ ਸਕੇ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਮਾਤਾ ਪਿਤਾ ਜਾਂ ਭਰਾ ਉਹ ਵੀ ਇੱਥੇ ਸੁਸ਼ੋਭਿਤ ਨੇਗੇ। ਅਸੀਂ ਉਹਨਾਂ ਐਨ ਆਰ ਆਈ ਸਾਡੇ ਭਰਾਵਾਂ ਦਾ ਸਾਰੇ ਨਗਰ ਵੱਲੋਂ ਬਹੁਤ ਧੰਨਵਾਦ ਕਰਦੇ ਆਂਗੇ, ਜਿਹੜਾ ਸਮੇਂ-ਸਮੇਂ ਦੇ ਉੱਤੇ ਜਦੋਂ ਵੀ ਨਗਰ ਨੂੰ ਕਿਸੇ ਚੀਜ਼ ਦੀ ਲੋੜ ਹੈਗੀ, ਉਹ ਬੇਸ਼ੱਕ ਇਸ ਧਰਤੀ ਤੋਂ ਦੂਰ ਸਾਡੇ ਕੋਲੋਂ ਰਹਿੰਦੇ ਨੇ, ਸਰਕਾਰਾਂ ਦੇ ਸਤਾਏ ਹੋਏ ਇੱਥੇ ਰੁਜ਼ਗਾਰ ਨਹੀਂ ਮਿਲ ਸਕਿਆ, ਤਾਂ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੀ ਜੰਮਣ ਧਰਤੀ ਨੂੰ ਛੱਡ ਕੇ ਵਿਦੇਸ਼ਾਂ 'ਚ ਰਹਿਣ ਵਾਸਤੇ ਮਜਬੂਰ ਨੇਗੇ। ਪਰ ਫਿਰ ਵੀ ਬੜੀ ਜਿਹੜੀ ਉਹਨਾਂ ਦੇ ਦਿਲ ਦੇ ਵਿੱਚ ਖਿੱਚ ਹੈਗੀ ਆਪਣੀ ਧਰਤੀ ਵਾਸਤੇ, ਉਹ ਬੜੀ ਸ਼ਲਾਘਾਯੋਗ ਹੈ। ਵੱਖ-ਵੱਖ ਸਮਿਆਂ ਦੇ ਉੱਤੇ ਇਹਨਾਂ ਸਾਡੇ ਐਨ ਆਰ ਆਈ ਬੱਚਿਆਂ ਨੇ ਸਾਡੇ ਨਗਰ ਦੇ ਵਿੱਚ ਸੰਸਥਾਵਾਂ ਨੂੰ ਵੱਖ-ਵੱਖ ਯੋਗਦਾਨ ਪਾਇਆ। ਜਿਵੇਂ ਪਿਛਲੇ ਦਿਨੀ ਹੜ੍ਹ ਆਏ ਨੇਗੇ, ਵੱਡਾ ਨੁਕਸਾਨ ਹੋਇਆ ਲੋਕਾਂ ਦਾ, ਉਹਦੇ ਵਿੱਚ ਵੀ ਇਸ ਇਸੇ ਟੀਮ ਵੱਲੋਂ ਸਾਨੂੰ ਇੱਕੀ ਹਜ਼ਾਰ ਰੁਪਏ ਦਾ ਮਾਣ ਬਖਸ਼ ਕੇ ਇਹਨਾਂ ਬੱਚਿਆਂ ਨੇ ਹਾਜ਼ਰੀ ਲਵਾਈ ਆਪਦੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਸਾਰੇ ਬੱਚਿਆਂ ਦਾ, ਜਿਹੜੇ ਵੀ ਐਨ ਆਰ ਆਈ ਸਾਡੇ ਭਰਾ ਮੌਜੂਦ ਨੇ ਜਾਂ ਜਿਹੜੇ ਅੱਜ ਵਿਦੇਸ਼ ਦੀ ਧਰਤੀ ਉੱਤੇ ਨੇਗੇ, ਉਹਨਾਂ ਦੇ ਮਾਂ-ਬਾਪ ਵਿੱਚ ਬੈਠੇ ਨੇਗੇ। ਕਿਉਂਕਿ ਪੈਸਾ ਬਹੁਤ ਹੁੰਦਾ ਲੋਕਾਂ ਕੋਲੇ, ਦੇਣ ਵਾਸਤੇ ਦਿਲ ਨਹੀਂ ਹੁੰਦਾ ਬਾਹਲੇ ਲੋਕਾਂ ਕੋਲੇ। ਇਹ ਥੋੜੇ ਲੋਕਾਂ ਦੀ ਕਿਸਮਤ ਦੇ ਵਿੱਚ ਆਉਂਦਾ ਹੈਗਾ ਵੀ ਅਸੀਂ ਕਿਸੇ ਗਰੀਬ ਦੀ, ਅਸੀਂ ਕਿਸੇ ਆਪਦੇ ਨਗਰ ਦੀ ਸੰਸਥਾ ਦੀ ਜਿਹੜੀ ਲੜਾਈ ਲੜ ਰਹੀ ਹੈ ਕਿਸੇ ਵੀ ਚੀਜ਼ ਦੇ ਨਾਲ, ਸਰਕਾਰਾਂ ਦੇ ਨਾਲ ਜਾਂ ਹੋਰ ਕਈ ਤਰ੍ਹਾਂ ਦੇ, ਉਹਨਾਂ ਦੇ ਵਿੱਚ ਹਿੱਸਾ ਪਾਉਣਾ ਇਹ ਬਹੁਤ ਥੋੜੇ ਲੋਕਾਂ ਦੇ ਹਿੱਸੇ ਆਇਆ ਹੈਗਾ। ਇਸ ਕਰਕੇ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਇਹਨਾਂ ਸਾਥੀਆਂ ਦਾ, ਜਿਹੜੇ ਆਪਦੀ ਨਗਰ ਨੂੰ, ਆਪਦੀ ਧਰਤੀ ਨੂੰ ਯਾਦ ਰੱਖਦੇ ਨੇਗੇ ਤੇ ਹਮੇਸ਼ਾ ਹੀ ਨਗਰ ਦੇ ਵਾਸਤੇ ਪੂਰਾ ਡਟ ਕੇ ਖੜਦੇ ਨੇ। ਇਸ ਕਰਕੇ ਅਸੀਂ ਬੱਚਿਓ ਤੁਹਾਨੂੰ ਵੀ ਇਹ ਬੇਨਤੀ ਕਰਾਂਗੇ ਵੀ ਤੁਸੀਂ ਵੀ ਪੂਰੀ ਲਗਨ ਦੇ ਨਾਲ ਪੜ੍ਹੋ, ਪੂਰੀ ਮਿਹਨਤ ਕਰੋ ਤੇ ਆਪਣੇ ਟੀਚਰਾਂ ਦਾ ਸਤਿਕਾਰ ਕਰੋ, ਆਪਣੇ ਮਾਂ-ਬਾਪਾਂ ਦਾ ਸਤਿਕਾਰ ਕਰੋ, ਆਪਣੇ ਨਗਰ ਦਾ ਨਾਂ ਰੋਸ਼ਨ ਕਰਨ ਵਾਸਤੇ ਤੁਸੀਂ ਪੂਰੀਆਂ ਬੁਲੰਦੀਆਂ ਛੂਹੋ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਇਸ ਸਕੂਲ ਵਾਸਤੇ, ਸਾਡੇ ਟੀਚਰ ਸਾਹਿਬਾਨਾਂ ਵਾਸਤੇ, ਸਾਡੀ ਇਸ ਸਕੂਲ ਦੇ ਬੱਚਿਆਂ ਵਾਸਤੇ ਵੀ ਉਹ ਤਰੱਕੀਆਂ ਕਰਨ, ਵੱਡੇ ਹੋ ਕੇ ਇਸ ਨਗਰ ਦਾ ਮਾਣ ਵਧਾਉਣ। ਤੇ ਅਸੀਂ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਸਾਡੀ ਐਨ ਆਰ ਆਈ ਟੀਮ, ਖਾਸ ਕਰਕੇ ਗੁਰਵਿੰਦਰ ਝਿੰਜਰ ਹੋਰੀ, ਇਹਨਾਂ ਦੇ ਰਾਹੀਂ ਜੋ ਬਣੀ ਹੋਈ ਟੀਮ ਹੈ, ਮੈਂ ਸਾਰੇ ਉਹ ਸਾਡੇ ਭਰਾਵਾਂ ਦਾ ਨਾਂ ਨਹੀਂ ਜਾਣਦਾ ਜਿਹੜੇ ਇਸ ਟੀਮ ਦੇ ਵਿੱਚ ਨੇ। ਲਗਭਗ ਇਹ ਬਾਈ ਤੇਈ ਸ਼ਾਇਦ ਮੈਂਬਰ ਨੇਗੇ ਜਿਹੜੇ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਆ ਵੀ ਜਦੋਂ ਵੀ ਕੋਈ ਸਾਨੂੰ ਇਧਰੋਂ ਸਾਡੇ ਵੱਲ ਇਹਨਾਂ ਦੀ ਮਦਦ ਵਾਸਤੇ ਅਸੀਂ ਇਹਨਾਂ ਨੂੰ ਕੋਈ ਇਸ਼ਾਰਾ ਕਰ ਦਿਆਂਗੇ ਤਾਂ ਫੌਰੀ ਤੌਰ ਦੇ ਉੱਤੇ ਸਾਥੀ ਇਹ ਮਤਲਬ ਸਾਡੀ ਮਦਦ ਦੇ ਵਿੱਚ ਆਉਂਦੇ ਨੇ। ਅਸੀਂ ਸਾਰੀ ਨਗਰ ਦੀ ਜਿੰਨੀਆਂ ਵੀ ਸ਼ਖਸੀਅਤਾਂ ਆਏ ਨੇ, ਮੈਂ ਦੁਬਾਰਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰਦਾਰ ਹਰਜੀਤ ਸਿੰਘ ਜੀ ਦਾ। ਸਾਡੇ ਵਿਚਕਾਰ ਮਾਡਲ ਟਾਊਨ ਤੋਂ ਸਰਪੰਚ ਸਰਦਾਰ ਗੁਰਦੀਪ ਸਿੰਘ ਜੀ, ਮੈਂਬਰ ਪੰਚਾਇਤ ਸਨੀ ਜੀ, ਮਨਿੰਦਰ ਚਹਿਲ, ਮਨਪ੍ਰੀਤ ਸਿੰਘ, ਜਸ਼ਨਦੀਪ ਸਿੰਘ, ਲਵਲੀ ਸਿੰਘ, ਇਹ ਸਾਡੇ ਵਿਚਕਾਰ ਹਾਜ਼ਰ ਨੇ। ਅਸੀਂ ਇਹਨਾਂ ਨੂੰ ਵੀ ਸਕੂਲ ਸਟਾਫ ਦੀ ਤਰਫ ਤੋਂ ਜੀ ਆਇਆਂ ਆਖਦੇ ਹਾਂ।
ਕਈ ਵਾਰੀ ਗੱਲਾਂ ਸ਼ਰਮਿੰਦਗੀ ਵਾਲੀਆਂ ਹੋ ਜਾਂਦੀਆਂ ਨੇ। ਮੈਨੂੰ ਯਾਦ ਹੈ ਵੀ ਜਦੋਂ ਇਹ ਗੁਰਵਿੰਦਰ ਨੇ ਐਡਮਿਸ਼ਨ ਲੈਣੀ ਸੀ, ਮੈਨੂੰ ਨਹੀਂ ਯਾਦ ਵੀ ਸ਼ਾਇਦ ਇਹ ਓਪਨ ਸਕੂਲ ਚੋਂ ਆਇਆ ਸੀ ਦਸਵੀਂ ਕਰਕੇ ਜਾਂ ਪ੍ਰਾਈਵੇਟ ਸਕੂਲ ਦੇ ਵਿੱਚੋਂ ਆਇਆ ਸੀ। ਕਹਿਣ ਲੱਗੇ ਵੀ ਰਿਜ਼ਲਟ ਨਾ ਖਰਾਬ ਕਰਦੇ ਨੇ ਇਹ ਆਪਣਾ। ਮੈਨੂੰ ਯਾਦ ਹੈ ਵੀ ਉਦੋਂ ਸ਼ਾਇਦ ਜਨਕ ਸਿੰਘ ਸਰਪੰਚ ਸੀਗੇ, ਉਹ ਵੀ ਇਹਨਾਂ ਦੇ ਨਾਲ ਆਏ ਤੇ ਸਰਦਾਰ ਹਾਕਮ ਸਿੰਘ ਜੀ ਸਵਰਗਵਾਸੀ ਸਰਪੰਚ ਸਾਹਿਬ, ਉਹ ਵੀ ਨਾਲ ਆਏ। ਕਹਿੰਦੇ ਵੀ ਕਿਵੇਂ ਨਾ ਕਿਵੇਂ ਤੁਸੀਂ ਇਹਨਾਂ ਨੂੰ ਦਾਖਲ ਕਰੋ। ਤਿੰਨ ਬੱਚੇ ਸੀ ਇਹ ਮੇਰੇ ਖਿਆਲ 'ਚ, ਤਿੰਨ ਸੀ ਨਾ। ਤੇ ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਆਪਣਾ ਕੰਮ ਤਾਂ ਇਹੀ ਹੈ ਵੀ ਜੇ ਕੋਈ ਘੱਟ ਪੜ੍ਹਿਆ ਹੋਇਆ ਉਹਨੂੰ ਵੀ ਪੜ੍ਹਾਉਣ ਦੀ ਕੋਸ਼ਿਸ਼ ਕਰਨੀ ਹੈ। ਮੈਂ ਰਾਤ ਇਹ ਗੱਲ ਸੋਚੀ ਗਿਆ ਵੀ ਆਪਾਂ ਤਾਂ ਇਹਨਾਂ ਨੂੰ ਐਂ ਕਹਿੰਦੇ ਵੀ ਦਾਖਲ ਨਾ ਕਰੋ, ਇਹ ਸਾਰੇ ਬੱਚਿਆਂ ਨਾਲੋਂ ਚਾਹੇ ਕੋਈ ਅਫਸਰ ਬਣ ਗਿਆ ਪਰ ਉਹ ਵੀ ਸ਼ਾਇਦ ਸਾਡੇ ਲਈ ਕਦੇ ਨਾ ਮੁੜੇ ਹੋਣ ਸਕੂਲ ਦੀ ਮਦਦ ਵਾਸਤੇ। ਪਰ ਇਹ ਬੱਚਿਆਂ ਨੇ ਜਾਣੀ ਕਿ ਮੈਂ ਕਹਾਂ ਵੀ ਪਹਿਲੀ ਵਾਰ, ਪਿਛਲੀ ਵਾਰ ਵੀ ਚਲੋ ਬਿਲਡਿੰਗ ਵਾਸਤੇ ਵੀ, ਅੱਜ ਵੀ ਜਿਹੜਾ ਕਰ ਰਹੇ ਨੇ, ਉਸ ਦੇ ਲਈ ਮੈਨੂੰ ਬੜੀ ਇਸ ਗੱਲ ਦੀ ਆਪਦੇ ਆਪ ਦੇ ਉੱਤੇ ਹਾਸਾ ਆਈ ਜਾਵੇ ਵੀ ਆਪਾਂ ਕੀ ਸੋਚਦੇ ਸੀ, ਇਹ ਕੀ ਬਣ ਗਏ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ। ਤੇ ਇਸ ਤੋਂ ਪਹਿਲਾਂ ਕਿ ਸਾਡੀ ਸੰਸਥਾ ਦੇ ਮੁਖੀ ਮੈਡਮ ਸਾਰੀਆਂ ਆਈਆਂ ਸ਼ਖਸੀਅਤਾਂ ਦਾ ਧੰਨਵਾਦ ਕਰਨ, ਤੇ ਮੈਂ ਬੇਨਤੀ ਕਰਦਾ, ਗੁਰਵਿੰਦਰ ਸਿੰਘ ਕਹਿੰਦਾ ਮੈਂ ਵੀ ਦੋ ਕੁ ਮਿੰਟ ਲਾਉਣੇ ਨੇ ਜੀ, ਵੀ ਡਰ ਜਾ ਤਾਂ ਲੱਗਦਾ। ਚਲੋ ਭਾਈ ਹੁਣ ਤਾਂ ਤੁਸੀਂ ਐਡੀ ਦੂਰ ਚਲੇ ਗਏ, ਡਰ ਕੇ ਤਾਂ ਕੰਮ ਚੱਲਣਾ ਨਹੀਂ ਇਸ ਸਮਾਜ ਦੇ ਵਿੱਚ। ਤੇ ਗੁਰਵਿੰਦਰ ਸਿੰਘ ਨੂੰ ਬੇਨਤੀ ਕਰਦਾ ਵੀ ਉਹ ਵੀ ਇੱਕ ਮਿੰਟ ਦੇ ਲਈ ਆਪਦੀ ਹਾਜ਼ਰੀ ਲਵਾਊਗਾ ਆਪਦੀ ਟੀਮ ਦੀ।
ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦਾ ਮੈਂ ਸਾਰੇ ਵਿਦਿਆਰਥੀਆਂ ਦਾ ਤੇ ਮੇਰੇ ਸੀਨੀਅਰ ਦਾ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਮੈਂ ਇਹ ਸਕੂਲ ਦੇ ਵਿੱਚ ਇਲੈਵਨਥ ਤੇ ਟਵੈਲਥ ਕੀਤੀ ਹੈ ਤੇ ਮੈਨੂੰ ਬੜਾ ਫਖਰ ਮਹਿਸੂਸ ਹੁੰਦਾ ਵੀ ਮੈਂ ਆਪਣੇ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਿਆ ਤੇ ਅੱਜ ਚਲੋ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਸਾਰੇ ਜਣੇ ਸੈੱਟ ਹਾਂ। ਮੈਨੂੰ ਪਿੰਡ ਸਾਡੇ ਨੂੰ ਪੰਜ ਸੱਤ ਸਾਲ ਹੋ ਗਏ ਤੇ ਆਪਾਂ ਨੇ ਸ਼ੁਰੂ ਤੋਂ ਹੀ ਸੋਚਿਆ ਸੀ ਵੀ ਮੇਰਾ ਪਿੰਡ, ਮੇਰਾ ਸਕੂਲ ਸਾਡੀ ਸ਼ਾਨ ਹੈ, ਅਸੀਂ ਹਮੇਸ਼ਾ ਇਹਦੇ ਲਈ ਕੁਝ ਕਰਦੇ ਰਹਾਂਗੇ। ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਮੇਰੀ ਟੀਮ ਦਾ, ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਹਮੇਸ਼ਾ ਮੇਰਾ ਸਾਥ ਦਿੰਦੇ ਨੇ। ਸਾਡਾ ਸਾਰਿਆਂ ਦਾ ਗਰੁੱਪ ਬਣਾਇਆ ਹੋਇਆ N R I youth club Mehlan Chowk, ਉਹਨਾਂ ਦੇ ਵਿੱਚ ਗੁਰਧਿਆਨ ਸਿੰਘ ਧਾਲੀਵਾਲ, ਹਰਵਿੰਦਰ ਸਿੰਘ ਖਰਾ, ਗੁਰਤੇਜ ਸਿੰਘ ਝੱਲੀ, ਕੁਲਵਿੰਦਰ ਸਰਾਓ, ਲਾਡੀ ਸਰਾਓ, ਹੈਰੀ ਡੁਲਟ, ਹਰਵਿੰਦਰ ਢਿੱਲੋਂ, ਨਰਿੰਦਰ ਮਾਨ, ਮਾਲਵਿੰਦਰ ਸਿੰਘ ਸਰਾਓ, ਨਾਹਰ ਸਿੰਘ ਸਰਾਓ, ਮਨੀ ਮਾਨ ਕੈਨੇਡਾ, ਸੁਖਵਿੰ ਸੁਖਨ ਢਿੱਲੋਂ ਐਂਡ ਜੱਗੀ ਕੈਨੇਡਾ, ਜਸਨ ਧਾਲੀਵਾਲ। ਤੇ ਮੈਂ ਦੁਬਾਰਾ ਤੁਹਾਡਾ ਸਾਰੇ ਬੱਚਿਆਂ ਦਾ, ਸਟੂਡੈਂਟਾਂ ਦਾ ਤੇ ਮੈਂ ਆਪਣੇ ਸੀਨੀਅਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਹਮੇਸ਼ਾ ਸਾਥ ਦਿੰਦੇ ਨੇ ਸਾਡਾ ਤੇ ਹਮੇਸ਼ਾ ਮੇਰਾ ਐਨ ਆਰ ਆਈ ਗਰੁੱਪ, ਅਸੀਂ ਹਮੇਸ਼ਾ ਪਿੰਡ ਦੇ ਲਈ ਅੱਗੇ ਵੀ ਵੱਧ ਚੜ੍ਹ ਕੇ ਕਰਦੇ ਰਹਾਂਗੇ, ਜਿੰਨਾ ਵੀ ਸਾਡਾ ਪਰਮਾਤਮਾ ਸਾਨੂੰ ਸਪੋਰਟ ਕਰੂਗਾ ਤੇ ਸਾਰੇ ਪਿੰਡ ਸਪੋਰਟ ਕਰਨਗੇ। ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਗੁਰਵਿੰਦਰ ਦਾ। ਤੇ ਮੈਂ ਬੇਨਤੀ ਕਰਦਾ ਇਸ ਤੋਂ ਪਹਿਲਾਂ ਕਿ ਜਰਸੀਆਂ ਦੀ ਵੰਡ ਕੀਤੀ ਜਾਵੇ, ਮਾਨ ਸਨਮਾਨ ਕੀਤਾ ਜਾਵੇ, ਸੰਸਥਾ ਦੇ ਮੁਖੀ ਮੈਡਮ ਨਵਰਾਜ ਕੌਰ ਜੀ ਕਿ ਉਹ ਆਈਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਨਗੇ। ਮੈਡਮ ਨਵਰਾਜ ਕੌਰ।
ਸਾਡੇ ਸਕੂਲ ਦੇ ਇਸ ਵਿਹੜੇ ਵਿੱਚ ਵਿਦੇਸ਼ਾਂ ਤੋਂ ਪਹੁੰਚੇ ਹੋਏ ਸਾਡੇ ਮੁੱਖ ਮਹਿਮਾਨ, ਸਾਰੇ ਮਹਿਮਾਨ ਨੇ ਸਾਡੇ ਸਾਡੇ ਮੁੱਖ ਮਹਿਮਾਨ ਜਿਨ੍ਹਾਂ ਨੇ ਸਾਨੂੰ ਇਸ ਜੋਗਾ ਸਮਝਿਆ, ਸਾਡੇ ਬੱਚਿਆਂ ਨੂੰ ਸਮਝਿਆ ਕਿ ਉਹ ਇੰਨੀ ਦੂਰੋਂ ਸੋਚਦੇ ਨੇ ਉਹਨਾਂ ਬਾਰੇ, ਪਹਿਲਾਂ ਵੀ ਸਾਨੂੰ ਬਹੁਤ ਹੈਲਪ ਕੀਤੀ ਆ। ਸਭ ਤੋਂ ਪਹਿਲਾਂ ਸਾਡੇ ਪੂਰਨਪ੍ਰੀਤ ਸਿੰਘ ਸਿਬਿਆ ਜੀ, ਸਰਪੰਚ ਸਾਹਿਬ, ਸਾਡੇ ਸਾਰੇ ਬੱਚੇ ਨੇ ਸਾਡੇ ਜਿਹੜੇ ਵਿਦੇਸ਼ਾਂ ਤੋਂ ਗਏ ਹੋਏ ਨੇ, ਇੱਕ ਮਿੰਟ, ਮੈਂ ਨਾਂ ਜ਼ਰੂਰ ਲਵਾਂਗੀ ਸਾਰਿਆਂ ਦੇ। ਪਹਿਲਾਂ ਹਰਜੀਤ ਸਿੰਘ ਜੀ, ਗੁਰਸੇਵਕ ਸਿੰਘ ਜੀ, ਸ਼੍ਰੀ ਅਮਰਜੀਤ ਸਿੰਘ ਜੀ, ਜਗਜੀਤ ਸਿੰਘ ਜੀ, ਜਗਦੀਪ ਸਿੰਘ ਜੀ ਘੁਮਾਣ, ਦਰਸ਼ਨ ਸਿੰਘ ਜੀ, ਕੁਲਦੀਪ ਸਿੰਘ ਜੀ, ਸਾਡੇ ਸਕੂਲ ਦੇ ਚੇਅਰਮੈਨ ਐਸਐਮਸੀ ਦੇ ਸਰਦਾਰ ਨਾਜਰ ਸਿੰਘ ਜੀ, ਫਤਿਹ ਸਿੰਘ ਜੀ, ਯਾਦਵਿੰਦਰ ਸਿੰਘ ਜੀ, ਮਨਿੰਦਰ ਸਿੰਘ ਜੀ, ਬੇਅੰਤ ਸਿੰਘ ਜੀ, ਹਰਜੀਤ ਸਿੰਘ ਜੀ, ਇਹ ਜਿਹੜੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਨੇ, ਸਾਡੇ ਕੋਲ ਪਹੁੰਚੇ ਨੇ, ਤੇ ਸਾਡੇ N R I youth club ਦੇ ਮਹਿਲਾਂ ਦੇ ਮੈਂਬਰ ਜਿਹੜੇ ਖਾਸ ਕਰਕੇ ਸਾਡੇ ਕੋਲ ਪਹੁੰਚੇ ਨੇ, ਗੁਰਧਿਆਨ ਸਿੰਘ ਜੀ ਧਾਲੀਵਾਲ, ਗੁਰਵਿੰਦਰ ਸਿੰਘ ਝਿੰਜਰ, ਹਰਵਿੰਦਰ ਖਰਾ, ਗੁਰਤੇਜ ਸਿੰਘ, ਗੁਰਕੁਲਵਿੰਦਰ ਸਿੰਘ ਸਰਾਓ, ਹੈਰੀ ਦੁੱਲਟ, ਹਰਵਿੰਦਰ ਸਿੰਘ ਢਿੱਲੋਂ, ਨਰਵਿੰਦਰ ਮਾਨ, ਮਾਲਵਿੰਦਰ ਸਿੰਘ, ਨਾਹਰ ਸਿੰਘ ਸਰਾਓ, ਮਨੀ ਮਾਨ, ਸੁਖਮਨ ਢਿੱਲੋਂ, ਜੱਗੀ ਕੈਨੇਡਾ, ਜਸ਼ਨ ਧਾਲੀਵਾਲ, ਸ਼ਾਇਦ ਸਨੀ ਸਨੀ ਪੰਚ ਨੇ, ਗੁਰਦੇਵ ਸਿੰਘ ਜੀ, ਮਨਿੰਦਰ ਸਿੰਘ ਜੀ, ਲਵਲੀ ਸਿੰਘ, ਮਨਪ੍ਰੀਤ ਸਿੰਘ, ਅਰਸ਼ਦੀਪ ਸਿੰਘ ਜੀ। ਜੇ ਕੋਈ ਨਾਂ ਬਾਈ ਚਾਂਸ ਮੇਰੇ ਤੋਂ ਰਹਿ ਗਿਆ ਹੋਵੇ, ਖਿਮਾ ਦੇ ਜਾਚਕ ਹਾਂ। ਸਾਡੇ ਸਾਰੇ ਮਹਿਮਾਨਾਂ ਨੇ ਜਿਹੜੇ ਸਾਡੇ ਕੋਲ ਪਹੁੰਚੇ ਨੇ, ਇਹਨਾਂ ਦਾ ਮੈਂ ਸਾਡੇ ਸਕੂਲ ਦੇ ਨਵੇਂ ਪ੍ਰਿੰਸੀਪਲ ਇੰਚਾਰਜ ਸ਼੍ਰੀ ਪਰਮਿੰਦਰ ਸਿੰਘ ਪਰਮਿੰਦਰ ਕੁਮਾਰ ਜੀ, ਸਾਰੇ ਸਟਾਫ ਮੈਂਬਰਾਂ ਵੱਲੋਂ, ਸਾਰੇ ਬੱਚਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪਣੇ ਪਿੰਡ ਦੇ ਨਾਲ ਨਾਲ ਇਸ ਸਕੂਲ ਬਾਰੇ ਸੋਚਿਆ ਕਿ ਜਿਹੜੇ ਬੱਚੇ ਨੇ, ਛੋਟੇ ਬੱਚੇ ਨੇ, ਬਹੁਤ ਸਾਰੇ ਬੱਚੇ ਹੈਗੇ ਨੇ ਜਿਹੜੇ ਚੰਗੇ ਹੁੰਦੇ ਵੀ ਨੇ, ਪਰ ਸਾਰੇ ਬੱਚਿਆਂ ਨੂੰ ਜਰਸੀਆਂ ਵੰਡਣੀਆਂ ਬਹੁਤ ਵੱਡਾ ਕੰਮ ਆ। ਇੰਨੀ ਠੰਡ ਦੇ ਵਿੱਚ ਸਾਨੂੰ ਪਤਾ ਕਿ ਹਵਾ ਬਹੁਤ ਚੱਲ ਰਹੀ ਹੈ, ਠੰਡ ਬਹੁਤ ਹੁੰਦੀ ਆ, ਚਾਹੇ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਪਰ ਅਸੀਂ ਨਿਮਾਣੇ ਜਿਹੀ ਕੋਸ਼ਿਸ਼ ਕਰਦੇ ਹਾਂ, ਪਰ ਇਹਨਾਂ ਸਾਰੇ ਵੀਰਾਂ ਨੇ ਸਾਡੇ ਲਈ, ਸਾਡੇ ਬੱਚਿਆਂ ਲਈ ਜੋ ਕੁਝ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਸੰਸਥਾ ਲਈ ਵਿਸ਼ੇਸ਼ ਮਾਣ ਦੀ ਗੱਲ ਹੈ ਕਿ ਸਾਡੇ ਕੋਲ ਇਸ ਤਰ੍ਹਾਂ ਦੀ ਜਿਹੜੀ ਹੈਲਪ ਆ, ਇਹ ਵਿਦਿਆਰਥੀ ਨੇ ਜੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਨੇ ਕਰਦੇ ਰਹਿੰਦੇ ਨੇ। ਸਾਰਾ ਸਕੂਲ, ਜਿਵੇਂ ਸਰ ਨੇ ਦੱਸਿਆ, ਸਾਰੀ ਬਿਲਡਿੰਗ, ਬਹੁਤ ਸਾਰੀ ਬਿਲਡਿੰਗ ਦਾਨੀ ਸੱਜਣਾ ਦੇ ਕਰਕੇ ਬਣੀ ਆ ਤੇ ਬੱਚੇ ਮੈਨੂੰ ਲੱਗਦਾ ਵਡਭਾਗੇ ਨੇ, ਕਿਸਮਤ ਵਾਲੇ ਨੇ ਜਿਨ੍ਹਾਂ ਨੂੰ ਇਹੋ ਜਿਹੇ ਪਿੰਡ ਵਿੱਚ, ਇਸ ਸਕੂਲ ਵਿੱਚ ਆਉਣ ਦਾ ਮੌਕਾ ਮਿਲਿਆ। ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਜੀ। Thank you ਜੀ।
ਧੰਨਵਾਦ ਮੈਡਮ ਪ੍ਰਿੰਸੀਪਲ ਦਾ। ਤੇ ਇੱਕ ਵਾਰ ਇਸ ਤੋਂ ਪਹਿਲਾਂ ਕਿ ਆਪਾਂ ਜਰਸੀਆਂ ਦੀ ਵੰਡ ਕਰੀਏ, ਬੇਨਤੀ ਹੈ ਅਧਿਆਪਕ ਸਾਹਿਬਾਨ ਨੂੰ ਕਿ ਸਾਈਜ਼ ਮੁਤਾਬਕ ਬਾਅਦ ਦੇ ਵਿੱਚ ਅਸੀਂ ਦਿੰਦੇ ਜਾਵਾਂਗੇ। ਕੇਰਾਂ ਆਪਾਂ ਇੱਥੋਂ ਜਿਹੜੀ ਇੱਕ ਰਸਮ ਹੈ ਉਹ ਅਦਾ ਕਰਾਂਗੇ, ਕਿਉਂਕਿ ਸਰਦਾਰ ਹਰਜੀਤ ਸਿੰਘ ਜੀ ਹੋਰਾਂ ਨੇ ਜਾਣਾ। ਉਸ ਤੋਂ ਪਹਿਲਾਂ ਜਿਹੜਾ ਮਾਨ ਸਨਮਾਨ ਹੈ, ਕਿਉਂਕਿ ਅਸੀਂ ਬਾਕੀ ਸਾਰੇ ਸੱਜਣ ਸਾਡੇ ਲਈ ਸਾਡੇ ਸਾਰੇ ਸਮਾਗਮਾਂ ਤੇ ਆਉਂਦੇ ਰਹਿੰਦੇ ਨੇ, ਤੇ ਜਸਵੀਰ ਜੀਆਂ ਦੇ ਰੁਝੇਵੇਂ ਇੰਨੇ ਰਹਿੰਦੇ ਨੇ ਕਿ ਕਹਿੰਦੇ ਨੇ ਮੈਨੂੰ ਕੋਈ ਜੇ ਕੰਮ ਹੈ ਤਾਂ ਦੱਸ ਦਿਓ, ਵੈਸੇ ਮੈਂ ਤੁਹਾਡੇ ਨਾਲ ਹੀ ਹਾਂ। ਪਰ ਅਸੀਂ ਵੀ ਜਿਵੇਂ ਇਹ ਮਹਿਸੂਸ ਕਰਦੇ ਹੁੰਦੇ ਹਾਂ ਵੀ ਉੱਥੇ ਬੈਠੇ ਵੀ ਵੈਸੇ ਤਾਂ ਗੁਆਂਢ ਸਾਰਿਆਂ ਨਾਲੋਂ ਨੇੜੇ ਹੀ ਹੈ ਇਹਨਾਂ ਦਾ, ਤੇ ਹਰ ਵੇਲੇ ਸਾਨੂੰ ਇਹ ਲੱਗਦਾ ਵੀ ਇਹ ਸਾਡੇ ਨਾਲ ਨੇ।
ਅੱਜ ਵੀ ਇਹਨਾਂ ਨੂੰ ਬੇਨਤੀ ਕਰੀ ਸੀ ਵੀ ਤੁਹਾਨੇ ਜੋ ਮਰਜ਼ੀ ਰੁਝੇਵੇਂ ਹੈ ਵੀ ਜਾਇਓ ਨਾ, ਜਿਵੇਂ ਨਾਜਰ ਸਿੰਘ ਜੀ ਸਾਡੇ ਵੇਲੇ ਕੋਲੇ ਹਰ ਵੇਲੇ ਹਾਜ਼ਰ ਹੁੰਦੇ ਨੇ, ਉਵੇਂ ਜਸਵੀਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਮੈਂ ਬੇਨਤੀ ਕਰੂੰਗਾ ਸਾਡੇ ਸਾਰੇ ਸਟਾਫ ਮੈਂਬਰ ਸਾਹਿਬਾਨ ਨੂੰ ਕਿ ਜਿਹੜੇ ਵਿਦਿਆਰਥੀ ਇਹਨਾਂ ਦੇ, ਜਿਹੜੇ ਕੁਝ ਵਿਦਿਆਰਥੀ ਨਹੀਂ ਵੀ ਆਏ ਐਨ ਆਰ ਆਈ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਕੋਈ ਚਾਚਾ ਤਾਇਆ ਜਿਹੜੇ ਵੀ ਹਾਜ਼ਰ ਨੇ, ਉਹਨਾਂ ਦਾ ਸਕੂਲ ਵੱਲੋਂ ਮਾਨ ਸਨਮਾਨ। ਮੈਂ ਪਹਿਲਾਂ ਬੇਨਤੀ ਕਰਦਾ ਸਾਡੇ ਸਟਾਫ ਮੈਂਬਰ ਨੂੰ ਕਿ ਸਰਦਾਰ ਪੁਨਰਵੀਰ ਜੀ ਸਿਵੀਆ ਤੇ ਜਸਵੀਰ ਸਿੰਘ ਜੇਜੀ ਜੀ ਦਾ ਸਨਮਾਨ ਕਰਾਂਗੇ। ਆਜੋ ਜੀ।
ਪੁਨਰਵੀਰ ਸਿੰਘ ਸਿਵੀਆ ਤੇ ਜਸਵੀਰ ਸਿੰਘ ਜੇਜੀ ਦਾ ਸਨਮਾਨ ਕਰਦੇ ਹਾਂ। ਇਸ ਤੋਂ ਬਾਅਦ ਅਸੀਂ ਸਨਮਾਨ ਕਰਾਂਗੇ ਗੁਰਦੀਪ ਸਿੰਘ ਸਰਪੰਚ ਤੇ ਹਰਜੀਤ ਸਿੰਘ ਪ੍ਰਧਾਨ, ਆਪਦਾ ਸਨਮਾਨ ਪ੍ਰਾਪਤ ਕਰਨ। ਇਸ ਤੋਂ ਬਾਅਦ ਅਸੀਂ ਸਨਮਾਨ ਕਰਾਂਗੇ ਯਾਦਵਿੰਦਰ ਸਿੰਘ ਮੇਰੇ ਚਾਚਾ ਜੀ ਤੇ ਫਤਿਹ ਸਿੰਘ, ਉਹਨਾਂ ਦੇ ਸੁਪੁੱਤਰ ਸੋਹਣ ਸਿੰਘ ਢਿੱਲੋਂ ਤੇ ਨਾਹਰ ਸਿੰਘ ਸਰਾਓ, ਮੇਰੇ ਚਾਚਾ ਜੀ ਯਾਦਵਿੰਦਰ ਸਿੰਘ ਜੀ ਐਂਡ ਫਤਿਹ ਸਿੰਘ ਜੀ। ਇਸ ਤੋਂ ਬਾਅਦ ਅਸੀਂ ਸਨਮਾਨ ਕਰਾਂਗੇ ਜੋ ਕਿ ਹਰਵਿੰਦਰ ਹੈਰੀ ਸਿੰਘ ਦੇ ਭਰਾ ਨੇ ਤੇ ਮਨਪ੍ਰੀਤ ਸਿੰਘ, ਜੋ ਕਿ ਹਰਵਿੰਦਰ ਸਿੰਘ ਖਰੇ ਦਾ ਸਨਮਾਨ ਲੈਣਗੇ। ਹਾਂਜੀ, Harry Singh Canada and Harvinder Singh. ਉਸ ਤੋਂ ਬਾਅਦ ਅਸੀਂ ਦੋ ਬੰਦੇ ਰਹਿ ਗਏ ਉਹਨਾਂ ਦੇ ਵੱਲੋਂ ਸਨਮਾਨ ਉਹਨਾਂ ਦੇ ਬਾਅਦ ਤੋਂ ਕਰਨਾ ਦੋ ਬੰਦੇ ਦਾ ਕਰ ਹਰਵਿੰਦਰ ਢਿੱਲੋਂ ਕੈਨੇਡਾ। ਕੁਝ ਕੁ ਸ਼ਖਸੀਅਤਾਂ ਸਾਡੇ ਦੇ ਵਿੱਚ ਨਹੀਂ ਹਾਜ਼ਰ ਹੋ ਸਕੀਆਂ।
ਜੀ ਐ ਮੈਂ ਬੇਨਤੀ ਕਰਦਾ ਸਟਾਫ ਮੈਂਬਰ ਤੇ ਸਾਰੇ ਸਰਪੰਚ ਸਾਹਿਬ ਆ ਜਾਓ। ਹਰਜੀਤ ਜੀ, ਇਹਦਾ ਗੁਰਵਿੰਦਰ ਦਾ ਕਰ ਦਈਏ ਆਪਾਂ। ਜਸਵੀਰ ਜੀ, ਇਸੇ ਤਰ੍ਹਾਂ।
ਜੇਕਰ ਕਿਸੇ ਸੱਜਣ ਦਾ ਨਾਂ ਨਾ ਜਾਣਦੇ ਹੋਈਏ, ਉਹਨਾਂ ਦਾ ਨਾਮ ਲੈਣ ਤੋਂ ਰਹਿ ਗਿਆ ਹੋਵੇ, ਉਸ ਦੇ ਲਈ ਵੀ ਅਸੀਂ ਮਾਫੀ ਚਾਹੁੰਦੇ ਹਾਂ।
ਵਾਹਿਗੁਰੂ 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 ਵਾਹਿਗੁਰੂ।